ਬੀਤੇ ਦਿਨੀ ਅਰਬਨ ਅਸਟੇਟ ਦੀ ਸੀਆਰਪੀ ਕਲੋਨੀ ਵਿਖੇ ਦੋ ਧਿਰਾਂ ਵਿਚਕਾਰ ਹੋਏ ਝਗੜੇ ਨੂੰ ਲੈ ਕੇ ਇੱਕ ਧਿਰ ਵੱਲੋਂ ਇਨਸਾਫ ਨਾ ਮਿਲਣ ਦੇ ਚੱਲਦਿਆਂ ਅਨੂ ਸਹੋਤਾ ਦੀ ਅਗਵਾਈ ਵਿੱਚ ਐਸਪੀ ਦਫ਼ਤਰ ਦੇ ਬਾਹਰ ਧਰਨਾ ਲਗਾ ਕੇ ਇਨਸਾਫ ਦੀ ਗੁਹਾਰ ਲਗਾਈ ਗਈ। ਇਸ ਦੌਰਾਨ ਜਿੱਥੇ ਧਰਨਾਕਾਰੀਆਂ ਨੇ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਹੀ ਗੱਲਬਾਤ ਕਰਦਿਆਂ ਅਨੂ ਸਹੋਤਾ ਤੇ ਹੋਰਨਾਂ ਆਗੂਆਂ ਨੇ ਕਿਹਾ ਕਿ ਬਲਵੀਰ ਠਾਕੁਰ ਰਾਜਸੀ ਸ਼ਹਿ ਤੇ ਕੋਈ ਵੀ ਕਾਰਵਾਈ ਨਹੀਂ ਹੋਣ ਦੇ ਰਿਹਾ, ਜਿਸ ਕਾਰਨ ਉਹਨਾਂ ਨੂੰ ਇਨਸਾਫ ਲੈਣ ਲਈ ਇਹ ਧਰਨਾ ਲਾਉਣਾ ਪਿਆ ਹੈ। ਉਨ੍ਹਾਂ ਕਿਹਾ ਕਿ ਅਗਰ ਪੁਲਿਸ ਨੇ ਦੋਸ਼ੀਆਂ ਖਿਲਾਫ ਕਾਰਵਾਈ ਨਾ ਕੀਤੀ ਤਾਂ ਉਹਨਾਂ ਵੱਲੋਂ ਸੰਘਰਸ਼ ਨੂੰ ਤੇਜ਼ ਕਰਦਿਆਂ ਧਰਨਾ ਪ੍ਰਦਰਸ਼ਨ ਜਾਰੀ ਰੱਖਿਆ ਜਾਵੇਗਾ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਜੋ ਧਰਨਾ ਜਿਹੜਾ ਐਸਪੀ ਦਫ਼ਤਰ ਪਾਰਕ ਦੇ ਵਿੱਚ ਲੱਗਾ ਹੈ, ਜਿਸ ਦੇ ਅੱਜ ਤੋਂ ਦਸ ਦਿਨ ਪਹਿਲਾਂ ਜਿਹੜਾ ਇੱਕ ਝਗੜਾ ਹੋਇਆ ਸੀ, ਜਿਸ ਦੇ ਵਿੱਚ ਮੌਜੂਦਾ ਸਰਕਾਰ ਦਾ ਬਲਾਕ ਸੰਮਤੀ ਬਲਾਕ ਪ੍ਰਧਾਨ ਬਲਵੀਰ ਠਾਕੁਰ, ਜਿਸ ਦੀ ਧੱਕਾਸ਼ਾਹੀ ਇੰਨੀ ਹੋਈ ਪਈ ਆ ਕਿ ਪ੍ਰਸ਼ਾਸਨ ਉਸ ਦੇ ਬੰਦਿਆਂ ਤੇ ਉਸ ਦੇ ਖਿਲਾਫ ਉਹ ਕੋਈ ਕਾਰਵਾਈ ਕਰਨ ਦੇ ਲਈ ਉਹਨਾਂ ਦੀ ਨੀਤ ਨਹੀਂ ਬਣ ਰਹੀ। ਸ਼ਾਇਦ ਪ੍ਰਸ਼ਾਸਨ ਦੇ ਉੱਤੇ ਇੰਨਾ ਕੁ ਦਬਾਅ ਉਸ ਬੰਦੇ ਦਾ ਵਾ ਕਿ ਅੱਜ ਜਿਹੜੀ ਸੁਣਵਾਈ ਕਰਦੇ ਹੋਏ ਦਸ ਦਿਨ ਹੋ ਗਏ ਆ, ਸਾਡੀ ਭੈਣ ਸੁਰੇਖਾ ਜਿਹੜੀ ਆ ਉਹ ਆਪਣੇ ਇਨਸਾਫ ਲਈ ਜੂਝ ਰਹੀ ਆ। ਔਰ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰ ਰਿਹਾ ਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਸਰਕਾਰਾਂ ਦੇ ਬੰਦੇ ਵੀ ਬਦਲਦੇ ਰਹਿੰਦੇ ਆ, ਪਰ ਜਿੱਥੇ ਇੱਕ ਮਹੱਲਾ ਇੱਕ ਸਾਈਡ ਖੜਾ, ਸੀਆਰਪੀ ਕਲੋਨੀ ਦੇ ਬੰਦੇ ਜਿਹੜੇ ਜਿਹੜੀਆਂ ਭੈਣਾਂ ਸਾਡੀਆਂ ਅੱਜ ਇਕੱਠੀਆਂ ਹੋ ਕੇ ਉਹਦੇ ਇਨਸਾਫ ਲਈ ਆਈਆਂ ਪਈਆਂ, ਸ਼ਾਇਦ ਉਸ ਤੇ ਉਹਦੇ ਅੱਗੇ ਇਹ ਸਾਰਾ ਮਹੱਲਾ ਜਿਹੜਾ ਉਹ ਝੂਠਾ ਸਾਬਤ ਹੋ ਰਿਹਾ ਔਰ ਪ੍ਰਸ਼ਾਸਨ ਨੂੰ ਇਕੱਲਾ ਹੀ ਮਿਸਗਾਈਡ ਕਰ ਰਿਹਾ। ਮੈਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰਦਾ ਕਿ ਜਿਹੜੀ ਲੜਾਈ ਹੋਈ ਆ, ਜਿਹਦੇ ਵਿੱਚ ਜੋਨੀ ਟੋਨੀ ਨਾਲ ਲੜਾਈ ਹੋਈ ਆ, ਉਹਨੂੰ ਇਹ ਜੋੜ ਕੇ ਜਿਹੜਾ ਬਲਵੀਰ ਠਾਕੁਰ ਉਹ ਬਚਣਾ ਚਾਹੁੰਦਾ। ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਜਿਹੜੀ ਕੰਪਲੇਂਟ ਆ ਐਸਐਸਪੀ ਸਾਹਿਬ ਤੋਂ ਦਿੱਤੀ ਆ, ਉਹਦੇ ਵਿੱਚ ਅਸੀਂ ਮੀਡੀਆ ਦੇ ਵਿੱਚ ਜਿਹੜਾ ਉਹ ਆਪਣੇ ਸ਼ਬਦ ਬੋਲ ਰਿਹਾ, ਲਾਈਵ ਹੋ ਕੇ ਬੋਲ ਰਿਹਾ, ਬਲਵੀਰ ਠਾਕੁਰ ਦੇ ਖਿਲਾਫ ਉਹ ਜਿਹੜੀ ਐਪਲੀਕੇਸ਼ਨ ਆ ਉਹ ਅੱਜ ਚਾਰ ਦਿਨ ਪੰਜ ਦਿਨ ਹੋ ਗਏ ਆਈ ਨੂੰ ਫਗਵਾੜਾ ਦੇ ਵਿੱਚ ਐਸਪੀ ਸਾਹਿਬ ਦੇ ਕੋਲ, ਡੀਐਸਪੀ ਸਾਹਿਬ ਨੂੰ ਮਾਰਕ ਸ਼ਾਇਦ ਕੀਤੀ ਪਈ ਆ, ਪਰ ਕੋਈ ਕਾਰਵਾਈ ਨਹੀਂ ਹੋ ਰਹੀ। ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਤੁਸੀਂ ਇਹਦੇ ਦਬਾਅ ਦੇ ਹੇਠ ਆ ਕੇ ਕੋਈ ਇਹੋ ਜਿਹਾ ਗਲਤ ਫੈਸਲਾ ਨਾ ਲਓ, ਕਿਉਂਕਿ ਸਰਕਾਰਾਂ ਬਦਲਦੀਆਂ ਰਹਿੰਦੀਆਂ। ਇਨਸਾਫ ਕਰੋ। ਸਾਡੇ ਤੁਹਾਨੂੰ ਇਹੀ ਬੇਨਤੀ ਆ ਕਿ ਆਪਾਂ ਇਸ ਸੁਰੇਖਾ ਭੈਣ ਨੂੰ ਜੋ ਵੀ ਇਨਸਾਫ ਜਿਹੜਾ ਜਿਹੜੀ ਉਹ ਲਾਈਵ ਬੋਲ ਕੇ ਬੋਲਿਆ, ਉਸ ਤੇ ਬਣਦੀ ਕਾਰਵਾਈ ਕੀਤੀ।
ਬੀਤੇ ਦਿਨੀ ਅਰਬਨ ਅਸਟੇਟ ਦੀ ਸੀਆਰਪੀ ਕਲੋਨੀ ਵਿਖੇ ਦੋ ਧਿਰਾਂ ਵਿਚਕਾਰ ਹੋਏ ਝਗੜੇ ਨੂੰ ਲੈ ਕੇ ਇੱਕ ਧਿਰ ਵੱਲੋਂ ਇਨਸਾਫ ਨਾ ਮਿਲਣ ਦੇ ਚੱਲਦਿਆਂ ਅਨੂ ਸਹੋਤਾ ਦੀ ਅਗਵਾਈ ਵਿੱਚ ਐਸਪੀ ਦਫ਼ਤਰ ਦੇ ਬਾਹਰ ਧਰਨਾ ਲਗਾ ਕੇ ਇਨਸਾਫ ਦੀ ਗੁਹਾਰ ਲਗਾਈ ਗਈ। ਇਸ ਦੌਰਾਨ ਜਿੱਥੇ ਧਰਨਾਕਾਰੀਆਂ ਨੇ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਹੀ ਗੱਲਬਾਤ ਕਰਦਿਆਂ ਅਨੂ ਸਹੋਤਾ ਤੇ ਹੋਰਨਾਂ ਆਗੂਆਂ ਨੇ ਕਿਹਾ ਕਿ ਬਲਵੀਰ ਠਾਕੁਰ ਰਾਜਸੀ ਸ਼ਹਿ ਤੇ ਕੋਈ ਵੀ ਕਾਰਵਾਈ ਨਹੀਂ ਹੋਣ ਦੇ ਰਿਹਾ, ਜਿਸ ਕਾਰਨ ਉਹਨਾਂ ਨੂੰ ਇਨਸਾਫ ਲੈਣ ਲਈ ਇਹ ਧਰਨਾ ਲਾਉਣਾ ਪਿਆ ਹੈ। ਉਨ੍ਹਾਂ ਕਿਹਾ ਕਿ ਅਗਰ ਪੁਲਿਸ ਨੇ ਦੋਸ਼ੀਆਂ ਖਿਲਾਫ ਕਾਰਵਾਈ ਨਾ ਕੀਤੀ ਤਾਂ ਉਹਨਾਂ ਵੱਲੋਂ ਸੰਘਰਸ਼ ਨੂੰ ਤੇਜ਼ ਕਰਦਿਆਂ ਧਰਨਾ ਪ੍ਰਦਰਸ਼ਨ ਜਾਰੀ ਰੱਖਿਆ ਜਾਵੇਗਾ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।